ਇਹ ਐਕਚੁਅਲੀ ਨਿੰਮ, ਜਿਵੇਂ ਨਿੰਮ ਦੀਆਂ ਨਮੋਲੀਆਂ ਜਾਂ ਇਹਨਾਂ ਤੋਂ ਪੱਤਿਆਂ ਤੋਂ ਇਹ ਇੱਕ ਇਹ, ਅ, ਮ, ਜਿਵੇਂ ਆਪਣੀ ਸਰ੍ਹੋਂ ਦੀ ਖਲ ਹੁੰਦੀ ਹੈ, ਇਸ ਤਰ੍ਹਾਂ ਪੀਸ ਕੇ ਖਲ ਖਲ ਤਿਆਰ ਕੀਤੀ ਜਾਂਦੀ ਹੈ। ਉਹ ਇੱਕ ਨਾ ਸਾਡੇ ਖੇਤ ਵਾਸਤੇ ਬੜੀ ਉਹ ਲਾਹੇਵੰਦ ਹੈ। ਉਹ ਤਾਂ ਸਾਡੇ ਜਿਹੜੇ ਖੇਤ ਦੇ ਜ- ਵਿੱਚ ਕੋਈ ਅ, ਕੀੜੇ ਹੈ, ਮ, ਜਿਵੇਂ ਜਿੱਥੇ ਕੋਈ ਸਿਉਂਖ ਦੀ ਸਮੱਸਿਆ ਹੈ, ਉਹ ਇਹਦੇ ਨਾਲ ਬੜੇ ਵਧੀਆ ਹੱਲ ਹੋ ਜਾਂਦੇ ਆ ਨਾ, ਅਤੇ ਇਹਦਾ ਬੜਾ ਵਧੀਆ ਸੋਹਣਾ ਰਿਜ਼ਲਟ ਨਿਕਲ ਕੇ ਸਾਹਮਣੇ ਆ ਰਿਹਾ। ਹਾਂ, ਤੁਸੀਂ ਜੇ ਆਪ ਖੁਦ ਕਰ ਸਕਦੇ ਆ, ਜੇ ਛੋਟਾ ਆਪਣੇ ਛੋਟੀਆਂ ਕਿਆਰੀਆਂ, ਮੈਂ ਉਹਨਾਂ ਨੂੰ ਕ- ਛੋਟੇ ਬਗੀਚੀਆਂ ਨੂੰ ਵਾਲਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਨਿੰਮ ਦੇ ਪੱਤੇ ਹੈ, ਉਹ ਤੁਸੀਂ ਇਕੱਠੇ ਕਰਕੇ ਖੇਤ ਦੇ ਵਿੱਚ ਉਹ ਉਹ ਤੁਸੀਂ ਪਾ ਦਿਓ ਰੂੜੀ ਦੇ ਵਿੱਚ ਮਿਕਸ ਪਾ ਕੇ, ਉਹ ਵੀ ਤੁਹਾਡਾ ਉਨਾ ਕੰਮ ਉਹ ਵੀ ਕਰ ਜਾਣਗੇ, ਹੈ ਨਾ। ਅਤੇ ਇਹ ਇੱਕ ਬੜਾ, ਹਾਂ, ਤੁਸੀਂ ਨਿੰਮ ਨੂੰ ਉਬਾਲ ਕੇ ਉਹਦਾ ਪਾਣੀ ਉਹਦਾ ਉਹਦਾ ਉਹਨੂੰ ਕਰਕੇ ਉਹ ਤੁਸੀਂ ਉਹਦੇ ਉੱਤੇ ਉਹਦੇ ਵਿੱਚ ਮਿੱਟੀ 'ਚ ਮਿਕਸ ਕਰਕੇ ਤੁਸੀਂ ਉਹ ਛਿੱਟਾ ਦੇ ਲਓ, ਉਹ ਵੀ ਤੁਹਾਡੇ ਖੇਤ ਦੇ ਵਿੱਚ ਕੰਮ ਕਰੇਗਾ। ਹਾਂ, ਜਿਹੜਾ ਤੁਸੀਂ, ਹਾਂ, ਜੇ ਤੁਸੀਂ ਬਾਹਲੇ ਵੱਡੇ ਪੱਧਰ 'ਤੇ ਕਰਨਾ ਚਾਹੁੰਦੇ ਤਾਂ ਤੁਹਾਨੂੰ ਨਿੰਮ ਦੀ ਖਲ ਆ ਜਿਹੜੀ ਉਹ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਹੈ, ਅਤੇ ਉਹ ਤੁਸੀਂ ਮੈਂ ਸਮਝਦਾ ਵੀ ਇੱਕ ਕੁਆਂਟਲ ਜੇ ਕਿੱਲੇ ਦਾ ਪਾ ਦੋ ਤਾਂ ਉਹ ਬਹੁਤ ਵਧੀਆ ਉਹ ਰਹੇਗਾ ਤੁਹਾਡੇ ਵਾਸਤੇ।
ਉਹ ਭਿਉਂ ਕੇ ਪਾਉਣੀ ਹੈ ਮਤਲਬ ਵੀ?
ਨਹੀਂ, ਉਹ ਥਾਂ ਉਹ 'ਚ ਜੇ ਥੋੜ੍ਹੀ ਜਿਹੀ ਭਿਉਂ ਲਓਗੇ ਤਾਂ ਉਹ ਉੱਡਦੀ ਨਹੀਂ ਗੀ, ਅਤੇ ਵੈਸੇ ਤਾਂ ਉਹ ਛਿੱਟਾ ਹੀ ਦੇਣਾ ਆਪਾਂ, ਜਿਵੇਂ ਦੂਸਰੀ ਖਾਦ ਦਾ ਦਿੰਦੇ ਹਾਂ, ਉਹਨੂੰ ਛਿੱਟਾ ਦੇ ਦਿਓ ਬਸ, ਉਹ ਬਹੁਤ ਵਧੀਆ ਰਹੇਗਾ।